ਭਾਈ ਕਨ੍ਹਈਆ ਜੀ ਬਿਰਧ ਘਰ ਦੇ ਮੁਖੀ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਵੱਲੋਂ ਖੇਤਰੀ ਦਫਤਰ ਪੰਜਾਬ ਸਕੂਲ ਸਿੱਖਿਆ ਬੋਰਡ ਵਿਖੇ ਫਲਾਂ ਦੇ ਬੂਟੇ ਲਗਾਏ ਗਏ। ਇਸ ਮੌਕੇ ਖੇਤਰੀ ਦਫਤਰ ਦੇ ਮੈਨੇਜਰ ਗੁਰਦੇਵ ਸਿੰਘ ਅਤੇ ਹਰਪ੍ਰੀਤ ਸਿੰਘ ਵੱਲੋਂ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਦਾ ਖੇਤਰੀ ਦਫਤਰ ਵਿਖੇ ਫਲਾਂ ਦੇ ਬੂਟੇ ਲਗਾਉਣ ਦੇ ਲਈ ਧੰਨਵਾਦ ਕੀਤਾ ਗਿਆ।
ਅੱਜ ਇੱਥੇ ਆ ਕੇ ਸਾਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਜਿਹੜਾ ਖੇਤਰੀ ਦਫਤਰ ਦੇ ਵਿੱਚ ਤੇ ਜੋ ਇੱਥੋਂ ਪਿਆਰ ਮਿਲਿਆ, ਜੋ ਇੱਥੇ ਮਤਲਬ ਬੁੱਧੀਜੀਵੀ ਜਿਹੜੇ ਲੋਕ ਆ ਉਹ ਮਿਲੇ ਆ ਤੇ ਉਹਨਾਂ ਨੇ ਜਿੱਥੇ ਸਾਨੂੰ ਰੱਬ ਦੀਆਂ ਗੱਲਾਂ ਦੱਸੀਆਂ, ਗੁਰੂ ਦੇ ਨਾਲ ਜੋੜਿਆ, ਉੱਥੇ ਨਾਲ ਬੂਟੇ ਵੀ ਲਾਏ ਗਏ। ਤੇ ਮੈਂ ਸਹਿਗਲ ਸਾਹਿਬ ਹੋਰਾਂ ਦਾ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਾਏ ਆ।
ਤੇ ਇਹਦੇ ਵਿੱਚ ਜਿਹੜੀ ਸਾਡੀ ਈਕੋ ਗ੍ਰੀਨ ਇੰਡੀਆ ਟੀਮ ਦੀ ਜਿਹੜੀ ਸਾਰੀ ਆ, ਉਹ ਸਾਡੇ ਕੋਲ ਇਸ ਵੇਲੇ ਮੌਜੂਦ ਆ।
ਉਹ ਮਸ਼ੀਨਾਂ ਸਾਡੇ ਕੋਲ ਆ, ਟੋਏ ਮਾਰਨ ਦੀ ਕੋਈ ਸਮੱਸਿਆ ਨਹੀਂ। ਪਾਣੀ ਦਾ ਇੰਤਜ਼ਾਮ ਵੀ ਜਿਹੜਾ ਅਸੀਂ ਬਹੁਤ ਜਲਦੀ ਜਿਹੜਾ ਵਾ ਉਹ ਟੈਂਕਰ
ਤੇ ਨਾਲ ਟਰੈਕਟਰਾਂ ਦਾ ਇੰਤਜ਼ਾਮ ਕਰ ਰਹੇ ਹਾਂ, ਜਿਹਦੇ ਵਿੱਚ ਤਿੰਨ ਕੁ ਟਰੈਕਟਰ ਤੇ ਤਿੰਨ ਕੁ ਸਾਡੇ ਜਿਹੜੇ ਪਾਣੀ ਵਾਲੇ ਟੈਂਕਰ ਹੋਣਗੇ। ਅਸੀਂ ਇਹ ਨਹੀਂ ਚਾਹੁੰਦੇ ਵੀ ਬੂਟੇ ਲਾ ਕੇ ਤੇ ਅਸੀਂ ਘਰ ਜਾ ਕੇ ਸੌਂ ਜਾਈਏ। ਅਸੀਂ ਚਾਹੁੰਦੇ ਹਾਂ ਵੀ ਤੁਸੀਂ 2 ਸਾਲ, ਘੱਟ ਤੋਂ ਘੱਟ 3 ਸਾਲ ਉਹਨਾਂ ਦੀ ਸੇਵਾ ਕੀਤੀ ਜਾਵੇ, ਤਾਂ ਕਿ ਉਹ ਇਹਦੇ ਇਹੋ ਜਿਹੇ ਬੂਟੇ ਆ, ਜਿਹੜੀਆਂ ਬੇਰੀਆਂ ਹੁਣ, ਜਿਹੜੀਆਂ ਥਾਈਲੈਂਡ ਬੇਰੀ ਹੈ ਦੂਜੀ,
ਇਹ ਤੇ 9 ਮਹੀਨਿਆਂ ਬਾਅਦ ਫਲ ਦੇਣ ਲੱਗ ਪੈਂਦੀ।
ਆਹ ਵੀ ਜਿਹੜੇ ਸ਼ਤੂਤ ਆਏ, ਇਹ ਵੀ ਜਿਹੜੇ ਆ ਪਹਿਲੇ ਸਾਲ ਹੀ ਫਲ ਦੇਣ ਲੱਗ ਪੈਂਦੇ। ਮਤਲਬ ਅੱਜ ਕੱਲ੍ਹ ਇਹੋ ਜਿਹੀ ਆ ਗ੍ਰਾਫਟਿੰਗ ਵਾਲੀਆਂ, ਜਿਹੜੇ ਬੰਦੇ ਮੇਰੇ ਕੋਲ ਦੋ ਤਿੰਨ ਬਾਗਬਾਨੀ ਵਿਭਾਗ ਦੇ, ਉਹਨਾਂ ਨੂੰ ਦੱਸਿਆ, ਉਹ ਆਂਹਦੇ, "ਬਾਬਾ ਜੀ ਦੱਸੋ।" ਹੁਣ ਨਿੰਬੂਆਂ ਦੇ ਇੱਕ ਥਾਂ ਬਹੁਤ ਅਸੀਂ ਵੇਖੇ ਬੂਟੇ, ਪੰਜ ਛੇ ਬੂਟੇ ਆ ਤੇ ਉਹਨਾਂ ਦੇ ਵਿੱਚ ਕੋਈ ਸੀਡਲੈਸ ਆ।
ਤੇ ਇਹ ਜਿਹੜੇ ਨਿੰਬੂ ਆ ਤੇ ਜਿਨ੍ਹਾਂ ਦੇ ਵਿੱਚ ਮਤਲਬ ਜਿਹੜਾ ਵੀ ਰਸਾ ਹੀ ਰਸਾ ਤੇ ਪਤਲੀ ਛਿੱਲ ਆ। ਹੁਣ ਉਹਦੇ ਨਾਲ ਦਾ ਮੈਂ ਸੋਚਦਾ ਹਾਂ ਵੀ 2-3 ਹਜ਼ਾਰ ਗ੍ਰਾਫਟਿੰਗ ਕਰਾ ਕੇ ਤੇ ਉਹ ਬੂਟੇ ਤਿਆਰ ਕਰੀਏ ਤੇ ਉਹ ਇਹਨਾਂ ਨੂੰ ਜਿੱਥੇ ਜਿੱਥੇ ਲੋੜ ਆ ਮੁੜ ਕੇ ਮਹੀਨੇ 2 ਮਹੀਨਿਆਂ ਬਾਅਦ ਜਿਹੜੇ ਉਹ ਬੂਟੇ ਇਹ ਇੱਕ ਦਿਨ ਦਾ ਕੰਮ ਨਹੀਂ, ਇਹ ਤੇ ਰੈਗੂਲਰ ਸਾਰਾ ਸਾਲ ਹੀ ਬੂਟੇ ਲੱਗਦੇ ਆ।
ਮੁਹੱਈਆ ਕਰੀਏ। ਹੁਣ ਵੀ ਗਰਮੀ ਬਹੁਤ ਜ਼ਿਆਦੀ ਹੈ, ਪਰ ਫਿਰ ਵੀ ਬੂਟੇ ਲੱਗ ਰਹੇ। ਅਸਲ ਵਿੱਚ ਜਿਹੜੇ 20 ਅਗਸਤ ਤੋਂ ਬਾਅਦ ਜਿਹੜੇ ਆ, ਅਸੀਂ ਬੂਟਿਆਂ ਦਾ ਜਿਹੜਾ ਵਾ ਪੂਰਾ ਜ਼ੋਰਾਂ ਸ਼ੋਰਾਂ ਦੇ ਵਿੱਚ ਕੰਮ ਜਿਹੜਾ ਸ਼ੁਰੂ ਕਰਨਾ। ਸੋ ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਗੁਰਦੇਵ ਸਿੰਘ ਹੋਰਾਂ ਦੇ, ਹੋਰ ਬੀਬੀ ਜੀ ਹੋਰੀਂ, ਜਿੰਨੇ ਵੀ ਇੱਥੇ ਸਟਾਫ ਆ, ਸਾਰਿਆਂ ਨੇ ਸਾਨੂੰ ਦਿਲੋਂ ਪ੍ਰੇਮ ਕੀਤਾ ਵਾ।
ਚਾਹ ਪਾਣੀ ਦੇ ਗੱਫੇ ਲਵਾਏ, ਅਸੀਂ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਤੇ ਸਾਡਾ ਬੜਾ ਹੀ ਮਨ ਖੁਸ਼ ਹੋਇਆ। ਸਤਿਗੁਰੂ ਕਿਰਪਾ ਕਰੇ।
ਬਹੁਤ ਬਹੁਤ ਧੰਨਵਾਦ ਜੀ, ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।